ਦੁਨੀਆ ਦੇ ਸਭ ਤੋਂ ਵੱਡੇ ਸਰਚ ਇੰਜਨ Google ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਦਰਅਸਲ Google ਦੇ ਉੱਤੇ ਪ੍ਰਾਈਵੇਸੀ ਮੋਡ ਦੇ ਉੱਤੇ ਜਾਸੂਸੀ ਕਰਨ ਦੇ ਦੋਸ਼ ਲੱਗੇ ਨੇ, ਜਿਸ ਦੇ ਚੱਲਦਿਆਂ ਦੋ ਹਜ਼ਾਰ ਵੀਹ ਦੇ ਵਿੱਚ Google ਦੇ ਉੱਤੇ ਇੱਕ ਮੁਕੱਦਮਾ ਦਾਇਰ ਕੀਤਾ ਗਿਆ ਸੀਗਾ ਕਿ ਜੋ Google search engine ਹੈ, ਇਹ ਲੋਕਾਂ ਦੀ ਪ੍ਰਾਈਵੇਸੀ ਜੋ ਹੁੰਦੀ ਆ ਉਸ ਦੇ ਵਿੱਚ ਝਾਕਦਾ ਹੈ, ਉਸ ਦੀ ਜਾਸੂਸੀ ਕਰਦਾ ਹੈ। ਤਾਂ ਇਸ ਦੀ ਉਲੰਘਣਾ ਦਾ ਜੋ ਮੁਕੱਦਮਾ ਸੀਗਾ ਅਮਰੀਕਾ ਦੇ ਵਿੱਚ ਚਲਾਇਆ ਗਿਆ ਸੀਗਾ। ਕੰਪਨੀ ਹੁਣ ਇਸ ਮੁਕੱਦਮੇ ਦਾ ਨਿਪਟਾਰਾ ਕਰਨ ਲਈ ਤਿਆਰ ਹੋ ਗਈ ਹੈ। ਤਾਂ ਦੱਸ ਦਈਏ ਕਿ Google ਉੱਤੇ Users ਨੂੰ ਪ੍ਰਾਈਵੇਟ ਮੋਡ 'ਚ ਬਰਾਊਜ਼ ਕਰਨ ਉੱਤੇ, ਉਹਨਾਂ ਨੂੰ ਟਰੈਕ ਕਰਨ ਦੇ, ਉਹਨਾਂ ਦੀ ਪ੍ਰਾਈਵੇਸੀ ਉੱਤੇ ਹਮਲਾ ਕਰਨ ਦੇ ਦੋਸ਼ ਲੱਗੇ ਨੇ, ਜਿਸ ਦੇ ਉੱਤੇ Google search engine ਨੂੰ ਪੰਜ ਅਰਬ ਡਾਲਰ ਯਾਨੀ ਕਿ ਇਕਤਾਲੀ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਸੀ, ਮੁਆਵਜ਼ੇ ਦੀ ਮੰਗ ਕੀਤੀ ਗਈ ਸੀ, ਜਿਸ ਦੇ ਉੱਤੇ ਅਮਰੀਕਾ ਜ਼ਿਲ੍ਹਾ ਜੱਜ ਯੋਵਨ ਰੋਜ਼ਰਸ ਨੇ ਵੀਰਵਾਰ ਨੂੰ ਕੈਲੀਫੋਰਨੀਆ ਵਿੱਚ ਕੇਸ ਦੀ ਇੱਕ ਨਿਰਧਾਰਿਤ ਸੁਣਵਾਈ ਨੂੰ ਰੋਕ ਦਿੱਤਾ ਸੀ, ਜਦੋਂ ਵਕੀਲਾਂ ਨੇ ਕਿਹਾ ਕਿ ਉਹ ਇੱਕ ਸ਼ੁਰੂਆਤੀ ਸਮਝੌਤੇ ਉੱਤੇ ਪਹੁੰਚ ਗਏ ਨੇ। ਸੋ ਕੀ ਹੈ ਪੂਰਾ ਮਾਮਲਾ? ਦਰਅਸਲ ਮੁਕੱਦਮੇ 'ਚ ਦਾਅਵਾ ਕੀਤਾ ਗਿਆ ਸੀਗਾ ਕਿ Google ਨੇ ਯੂਜ਼ਰ ਦੀ ਗਤੀਵਿਧੀ ਉੱਤੇ ਨਜ਼ਰ ਰੱਖੀ ਸੀ ਜਦੋਂ ਉਸਨੇ Google Chrome browse ਦੇ ਵਿੱਚ ਇੱਕ ਹੋਰ ਬਰਾਊਜ਼ਰ ਦੇ ਪ੍ਰਾਈਵੇਟ ਮੋਡ ਉੱਤੇ ਸੈੱਟ ਕੀਤਾ ਸੀ। ਇਹ ਕਹਿੰਦਾ ਹੈ ਕਿ ਇਸ ਨੇ Google ਨੂੰ ਉਪਭੋਗਤਾਵਾਂ ਦੀਆਂ ਤਰਜੀਹਾਂ ਅਤੇ ਸੰਭਾਵੀ ਤੌਰ ਉੱਤੇ ਸ਼ਰਮਨਾਕ ਚੀਜ਼ਾਂ ਉੱਤੇ ਜਾਣਕਾਰੀ ਦੇ ਵਿਸ਼ਾਲ ਭੰਡਾਰ ਦੇ ਵਿੱਚ ਬਦਲ ਦਿੱਤਾ ਹੈ। ਇਹ ਕਹਿੰਦਾ ਹੈ ਕਿ Google computer ਜਾਂ ਫੋਨ ਦੇ ਲਗਭਗ ਹਰ ਉਪਭੋਗਤਾ ਦੇ ਗੁਪਤ ਡੇਟਾ ਨੂੰ ਐਕਸੈਸ ਜਾਂ ਫਿਰ ਇਕੱਤਰ ਕਰਨਾ ਜਾਰੀ ਨਹੀਂ ਰੱਖ ਸਕਦਾ। ਇਸ ਦੇ ਕਰਕੇ Google ਦੇ ਉੱਤੇ ਦੋਸ਼ ਲੱਗੇ ਨੇ, ਜਿਸ ਕਰਕੇ Google ਉੱਤੇ ਇਕਤਾਲੀ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਲੱਗਾ ਹੈ।